ਲੁਧਿਆਣਾ ਪੁਲਿਸ ਪਾਰਟੀ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦੋਂ ਥਾਣਾ ਸ਼ਿਮਲਾਪੁਰੀ ਏਰੀਏ ਵਿੱਚ ਲੁੱਟ-ਖੋਹ ਕਰਨ ਵਾਲੇ ਸੱਤ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਦੌਰਾਨ ਖੋਹ ਕੀਤੇ ਅਠਾਹਠ ਮੋਬਾਈਲ ਫੋਨ, ਦੋ ਮੋਟਰਸਾਈਕਲ ਅਤੇ ਵਾਰਦਾਤ ਵਿੱਚ ਵਰਤੇ ਗਏ ਦੋ ਲੋਹਾ ਦਾਤ, ਪੰਜ ਡੰਡੇ, ਇੱਕ ਪਿਸਟਲ ਖਿਡੌਣਾ ਸਮੇਤ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਗਿਆ।
ਜੀ, ਪੰਦਰਾਂ ਤਰੀਕ ਨੂੰ ਅ, ਸਾਡੇ ਕੋਲ ਇੱਕ ਬੰਦਾ ਆਇਆ ਸੀਗਾ ਮਨਪ੍ਰੀਤ ਸਿੰਘ ਨਾਮ ਦਾ। ਉਹਨੇ ਦੱਸਿਆ ਜੀ ਉਹਦੀ ਕੁੱਟਮਾਰ ਕੀਤੀ ਸੀਗੀ ਕੁਝ ਬੰਦਿਆਂ ਨੇ, ਉਹਨੂੰ ਕਾਫੀ ਸੱਟਾਂ ਲੱਗੀ ਸੱਟਾਂ ਲੱਗੀ ਹੋਈਆਂ ਸੀਗੀ ਅਤੇ ਉਹਦੀ ਲੁੱਟ ਵੀ ਕੀਤੀ ਸੀਗੀ। ਤਾਂ ਫਿਰ ਅਸੀਂ ਅ, ਇਹ ਮੌਕਾ ਸੀਗਾ ਤੇਰਾਂ ਅਤੇ ਚੌਦਾਂ ਦੀ ਦਰਮਿਆਨੀ ਰਾਤ ਦਾ, ਜਿੱਥੇ ਜਿਹੜੇ ਬੰਦੇ ਅਸੀਂ ਫੜੇ ਹੈ ਅ, ਉਹਨਾਂ ਨੇ ਕੁੱਟਮਾਰ ਅਤੇ ਲੁੱਟ ਕੀਤੀ ਸੀਗੀ। ਫਿਰ ਅਸੀਂ ਉਹ ਬੰਦੇ ਫੜੇ, ਸੋਲਾਂ ਤਰੀਕ ਨੂੰ ਫੜ ਲਏ ਸੀਗੇ। ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਪਤਾ ਲੱਗਾ ਕਿ ਜਿਹੜੇ ਬੰਦੇ ਹੈ ਉਹਨਾਂ ਨੇ ਪਹਿਲਾਂ ਵੀ ਪਿੱਛੇ ਵੀ ਵਾਰਦਾਤ ਕੀਤੀ ਹੈ। ਇੱਕ ਡਾਬੇ ਥਾਣੇ ਦੀ ਵਾਰਦਾਤ ਹੈਗੀ ਜਿੱਥੇ ਉਹਨਾਂ ਨੇ ਪ੍ਰੋਪਰਟੀ ਡੀਲਰ ਤੋਂ ਸਤਾਈ ਹਜ਼ਾਰ ਰੁਪਇਆ ਖੋਹ ਕੀਤਾ ਸੀਗਾ। ਉਸ ਤੋਂ ਇਲਾਵਾ ਆਪਣਾ ਛਿਆਨਵੇਂ ਨੰਬਰ ਮੁਕੱਦਮਾ ਹੈਗਾ ਜਿਹੜਾ ਸ਼ਿਮਲਾਪੁਰੀ ਦਾ, ਉੱਥੇ ਇੱਕ ਮੋਬਾਈਲ ਸ਼ਾਪ ਦੇ ਵਿੱਚ ਇਹਨਾਂ ਨੇ ਲੁੱਟ ਕੀਤੀ ਸੀਗੀ, ਜਿੱਥੇ ਮੋਬਾਈਲ ਵਗੈਰਾ ਲੁੱਟ ਕੇ ਲੈ ਕੇ ਗਏ ਸੀਗੇ, ਉਹ ਵੀ ਟਰੇਸ ਕੀਤੇ ਹੈ। ਤਾਂ ਇੱਕ ਜਿਹੜਾ ਸਾਡਾ ਅ, ਉਸ ਉਸ ਦਿਨ ਦਾ ਮੁਕੱਦਮਾ ਪੰਦਰਾਂ ਤਰੀਕ ਦਾ, ਉਹ ਇੱਕ ਸੌ ਇੱਕ ਨੰਬਰ ਮੁਕੱਦਮਾ ਦਰਜ ਕਰਕੇ ਅਸੀਂ ਇਨਵੈਸਟੀਗੇਟ ਕਰਕੇ ਇਹ ਸਾਰਾ ਹੁਣ ਤੱਕ ਪਤਾ ਕੀਤਾ।
ਸਰ, ਕਿੰਨੇ ਬੰਦੇ ਅਰੈਸਟ ਕੀਤੇ ਆ, ਬਰਾਮਦਗੀ ਕੀ ਕੀ ਹੋਈ ਹੈ?
ਹੁਣ ਤੱਕ ਜੀ ਆਪਣੇ ਬੰਦੇ ਅਰੈਸਟ ਕੀਤੇ ਹੈ ਸੱਤ, ਬਰਾਮ ਬਰਾਮਦਗੀ ਹੋਈ ਹੈ ਸਿਕਸਟੀ ਏਟ ਮੋਬਾਈਲ ਫੋਨ ਕੀਤੇ ਹੈ, ਦੋ ਦਾਤਰ ਕੀਤੇ ਹੈ, ਇੱਕ ਟੋਏ ਪਿਸਟਲ ਹੈਗਾ ਅਤੇ ਕੁਛ ਬੇਸਬਾਲ ਦੇ ਬੈਟਸ ਵਗੈਰਾ ਹੈਗੇ ਹੈ, ਡੰਡੇ ਵਗੈਰਾ ਹੈਗੇ ਹੈ, ਉਹ ਕੀਤੇ ਹੈ।
ਤੇ ਰਾਹਗੀਰਾਂ ਨਾਲ ਵੀ ਲੁੱਟ ਖੋਹ ਕਰਦੇ ਸੀ?
ਹਾਂਜੀ।
ਜਿਹੜੇ ਰਾਹਗੀਰ ਨੇ ਇਕੱਲੇ ਜਾਂਦੇ?
ਰਾਹਗੀਰ, ਹਾਂਜੀ, ਇਹ ਖੋਹ ਵੀ ਕਰਦੇ ਸੀਗੇ, ਲੁੱਟ ਵੀ ਕਰਦੇ ਸੀਗੇ, ਕੁੱਟਮਾਰ ਕਰਦੇ ਸੀਗੇ ਲੋਕਾਂ ਨਾਲ, ਇਹ ਸੀਗਾ ਜੀ।
ਤੇ ਇਹਨਾਂ ਦੇ ਸਾਰੇ ਸਾਥੀ ਕਾਬੂ ਹੋ ਗਏ ਕਿ ਬਾਕੀ ਅਜੇ?
ਅ, ਚਾਰ ਪੰਜ ਬੰਦੇ ਹੋਰ ਹੈਗੇ ਹੈ ਜੀ ਜਿਹੜੇ ਕਾਬੂ ਕਰਨੇ ਵਾਲੇ ਰਹਿ ਗਏ ਹੈ, ਉਹ ਅਸੀਂ ਲੱਗੀ ਹੋਈ ਹੈ ਟੀਮ, ਉਹ ਵੀ ਕਰ ਲਾਂਗੇ ਅਸੀਂ।
ਸਰ, ਇਹ ਨਸ਼ੇ ਦੇ ਵੀ ਆਦੀ ਹੈ?
ਹਾਂਜੀ ਹਾਂਜੀ, ਕੁਝ ਬੰਦੇ ਹੈਗੇ ਹੈ ਜਿਨ੍ਹਾਂ ਜਿਹੜੇ ਨਸ਼ਾ ਕਰਦੇ ਹੈ ਅਤੇ ਪਹਿਲਾਂ ਵੀ ਇਹਨਾਂ 'ਤੇ ਕਾਫੀ ਪਰਚੇ ਦਰਜ ਹੈਗੇ ਹੈ।